ਹਾਂਜੀ, ਇਹਦੇ ਵਿੱਚ ਨਾ ਅੱਗੇ ਵੀ ਅਸੀਂ ਪਾਈ ਹੈ, ਇੱਕ ਪੀਪਾ ਭਗਤ ਹੋਇਆ, ਉਹਦੀ ਗੁਰਬਾਣੀ ਦੇ ਵਿੱਚ ਵੀ ਮਹਾਰਾਜ ਜੀ ਦਾ ਜ਼ਿਕਰ ਆਉਂਦਾ ਹੈ। ਉਹ ਰਾਜਪੂਤ ਕੌਮ ਦੇ ਨਾਲ ਸੰਬੰਧ ਰੱਖਦਾ ਸੀ, ਗਗਨੌਰ ਦਾ ਬਾਦਸ਼ਾਹ ਸੀ, ਰਾਜਾ ਸੀ। ਤੇ ਉਹਨੂੰ ਇਹ ਚੀਜ਼ ਦੇ ਖਿਆਲ ਹੋਇਆ ਵੀ ਇਹ ਰਾਜ ਭਾਗ ਤਾਂ ਆਪਾਂ ਬਹੁਤ ਕਰ ਲਿਆ, ਵੀ ਆਪਾਂ ਪਰਮਾਤਮਾ ਦਾ ਨਾਂ ਲਈਏ, ਆਪਾਂ ਪਿੱਛੇ ਪਾਈ ਵੀ ਹੈ।
ਅੱਛਾ ਜੀ।
ਜਦੋਂ ਉਹ ਪੀਪਾ ਭਗਤ ਇੱਕ ਚਤਰ ਭਗਤ ਸੀਗਾ, ਚੇਤਰ ਭਗਤ, ਅਤੇ ਨਾਲ ਉਹ ਜਿਹੜੀ ਉਹਦੀ ਰਾਣੀ ਗਈ ਤੀ ਸੀਤਾ, ਦੂਜੀਆਂ ਰਾਣੀਆਂ ਤਾਂ ਘਰ ਵਾਪਸ ਮੁੜ ਗਈਆਂ ਸੀ, ਉਹ ਬਾਗੀ ਸੀਗੀ।
ਠੀਕ ਹੈ।
ਉਹ ਭਗਤ ਨੇ ਬੜਾ ਖੁਸ਼ੀ ਮਨਾਈ, ਨਾਲ ਘਰ ਵਾਲੀ ਨੇ ਵੀ ਮਹਾਤਮਾ ਆ ਗਏ। ਪਰ ਘਰੇ ਇੰਨੀ ਗਰੀਬੀ ਸੀ, ਕੋਲੇ ਕੋਈ ਚੀਜ਼ ਨਾ। ਉਹ ਕਹਿਣ ਲੱਗਿਆ ਚੇਤਰ, ਕਹਿੰਦਾ ਦੇਵੀ ਮਹਾਤਮਾ ਆ ਗਏ, ਭੋਜਨ ਛਕਾਉਣਾ, ਘਰੇ ਤਾਂ ਕੋਈ ਚੀਜ਼ ਨਹੀਂ। ਉਹ ਕਹਿੰਦੀ ਅੰਦਰ ਲੈ ਗਈ ਬਾਂਹ ਫੜ ਕੇ, ਉਹਨੇ ਆਪਦੀ ਸਾੜੀ ਲਾਹ ਕੇ ਦੇ ਦਿੱਤੀ, ਕਹਿੰਦੀ ਆਹ ਵੇਚਿਆ ਸੀਧਾ ਲਿਆ।
ਅੱਛਾ ਜੀ।
ਉਹ ਬਾਜ਼ਾਰ 'ਚ ਸੀਧਾ ਲੈਣ ਵਗ ਗਿਆ ਅਤੇ ਆਪ ਉਹਨੇ ਕਮਰੇ ਦਾ ਬਾਰ ਡਾ ਕੇ, ਕਿਉਂ ਨਾਗਣ ਸਰੀਰ ਹੋ ਗਿਆ, ਉੱਥੇ ਅੰਦਰ ਬਹਿ ਬਹਿ ਗਈ।
ਹੂੰ।
ਸਮਾਨ ਤਿਆਰ ਕਰ ਲਿਆ, ਭੋਜਨ ਬਣ ਗਿਆ। ਪੀਪਾ ਭਗਤ ਕਹਿੰਦੇ ਹਾਂ ਵੀ ਭਗਤ ਆਪਦੀ ਮਹਾਰਾਣੀ ਨੂੰ ਬੁਲਾ, ਆਪਾਂ ਹੁਣ ਭੋਗ ਲਾਉਣਾ ਹੈ। ਹੁਣ ਉਹ ਵਿਚਾਰਾ ਕੀ ਦੱਸੇ। ਉਹ ਕਹਿੰਦਾ ਨਹੀਂ ਜੀ ਤੁਸੀਂ ਲਾ ਲਓ ਪਹਿਲਾਂ, ਤੁਸੀਂ ਅਤੇ ਸੀਤਾ ਮਾਤਾ, ਅਸੀਂ ਬਾਅਦ 'ਚ ਲਾ ਲਾਂਗੇ। ਕਹਿੰਦਾ ਨਹੀਂ ਨਹੀਂ ਤੁਸੀਂ ਲਾਓ।
ਅੱਛਾ ਜੀ।
ਸੀਤਾ ਉੱਠ ਕੇ, ਸੀਤਾ ਗੱਲ ਸਮਝ ਗਈ, ਉੱਠ ਕੇ ਜਦੋਂ ਅੰਦਰ ਗਈ ਉਹ ਨਾਗਣ ਬੈਠੀ। ਕਹਿੰਦੀ ਇਹ ਕੀ ਗੱਲ ਹੈ? ਉਹ ਕਹਿੰਦੀ ਮਾਤਾ ਪਰਉਪਕਾਰ ਦੀ ਖਾਤਰ ਇਹ ਕੁਛ ਕਰਨਾ ਪੈਂਦਾ। ਉਹ ਸੀਤਾ ਨੇ ਆਪਦੀ ਅੱਧੀ ਸਾੜੀ ਪਾੜ ਕੇ ਉਹਨੂੰ ਦਿੱਤੀ, ਕਹਿੰਦੀ ਤੂੰ ਆਹ ਲੈ। ਬਾਹਰ ਆ ਕੇ ਭੋਜਨ ਛਕਿਆ। ਉਹਨੇ ਪੀਪੇ ਭਗਤ ਨੂੰ ਦੱਸਿਆ, ਕਹਿੰਦੀ ਮਹਾਰਾਜ ਇਹਨਾਂ ਨੇ ਆਪਣੀ ਖਾਤਰ, ਇਸ ਭਗਤਾਂ ਨੇ ਤਾਂ ਆਪਦਾ ਵਤਨ ਵੀ ਨਾਗਾ ਕਰ ਲਿਆ ਅਤੇ ਆਪਦੀ ਸਾੜੀ ਦੇ ਦਿੱਤੀ, ਇਹਨਾਂ ਦਾ ਤਾਂ ਕੋਈ ਅੰਨ ਦਾਣੇ ਦਾ ਇੰਤਜ਼ਾਮ ਕਰਨਾ ਚਾਹੀਦਾ। ਪੀਪਾ ਭਗਤ ਕਹਿੰਦਾ ਹਾਂ ਠੀਕ ਆ। ਪ੍ਰਸ਼ਾਦਾ ਛਕਿਆ, ਲੰਗਰ ਪਾਣੀ। ਕਹਿੰਦੀ ਫਿਰ ਚੰਗਾ, ਇਹਦੀ ਇਸਤਰੀ ਨੇ ਪਰਉਪਕਾਰ ਕਰਿਆ, ਹੁਣ ਮੈਂ ਵੀ ਕਰੂੰਗੀ, ਮੈਂ ਇਹਦੇ ਧਨ ਦੀ ਖਾਤਰ ਵਿਸਵਾ ਬਣ ਕੇ ਬੈਠੂੰਗੀ ਚੌਂਕ 'ਚ ਜਾ ਕੇ, ਅਤੇ ਮੈਨੂੰ ਮੇਰਾ ਜੇ ਧਰਮ ਨਸ਼ਟ ਹੋ ਜੂ ਮੈਨੂੰ ਇਹਦੇ ਵਿੱਚ ਕੋਈ ਹਾਨੀ ਨਹੀਂ, ਪਰਮਾਤਮਾ ਨੂੰ ਤਾਂ ਪਤਾ ਨਹੀਂ ਵੀ ਕਿਹੜੀ ਗੱਲ ਦੀ ਖਾਤਰ ਬਹਿੰਦੀ ਹੈ।
ਅੱਛਾ ਜੀ।
ਪੀਪਾ ਭਗਤ ਕਹਿੰਦਾ ਠੀਕ ਆ। ਉਹ ਜਾ ਕੇ ਜੀ ਇੱਕ ਚਰਸਤਾ ਤੀ ਉੱਥੇ ਬੈਠ ਗਈ, ਕਿਉਂ ਸੋਹਣੀ ਸੁਨੱਖੀ ਤਾਂ ਪਹਿਲੇ ਤੀ, ਫਿਰ ਵੀ ਰਾਣਿਆਂ ਦੇ ਰਾਜਿਆਂ ਦੇ ਘਰ ਜੰਮੀ ਤੀ, ਰਾਣੀ ਤੀ, ਕੱਪੜੀ ਭਗਮਾ ਭੇਖ ਸੀਗਾ ਇੱਕ। ਜਦੋਂ ਉੱਥੇ ਬੈਠੀ, ਜਿਹੜੇ ਕਾਮ ਵਾਸੀ ਲੋਕ ਸੀ ਉਹਦੇ ਕਨੀ ਝਾਕਣ ਲੱਗ ਗਏ, ਅੰਦਰੋਂ ਬੁਰੀ ਨਿਗਾਹ, ਪੁੱਛਣ ਲੱਗੇ ਤੂੰ ਕੌਣ ਹੈ? ਉਹ ਕਹਿੰਦੀ ਮੈਂ ਬਿਸਵਾ, ਵੀ ਧਨ ਦਿਓ ਮੈਨੂੰ ਅਤੇ ਜੋ ਮੇਰਾ ਜੋਬਨ ਤੁਸੀਂ ਲੁੱਟ ਸਕਦੇ ਹੋ।
ਜਦੋਂ ਦੁਬਾਰਾ ਅਗਲਾ ਉਹਦੇ ਕਨੀ ਝਾਕ ਕੇ ਜਰਕਦੇ ਨੇ ਕੁਦਰਤ ਦੇ ਨਾਲ ਉਹਦੀ ਬੁੱਧੀ ਸ਼ੁੱਧ ਹੋ ਜਾ, ਅਗਲਾ ਕਹੇ ਯਾਰ ਹੈਂ ਬਿਸਵਾ ਨਹੀਂ ਹੈਗੀ ਇਹ, ਇਹ ਤਾਂ ਕੋਈ ਦੇਵਤਾ ਹੈ। ਤੇ ਜਿਨ੍ਹਾਂ ਦੀ ਅੰਦਰੋਂ ਦੂਜੀ ਰੁਚੀ ਸੀ ਉਸੇ ਟਾਈਮ ਬਦਲ ਗਈ, ਕਹਿੰਦੇ ਇਹ ਤਾਂ ਕੋਈ ਦੇਵੀ ਦੇਵਤਾ ਹੈ। ਤੇ ਸਾਰੇ ਉੱਥੇ ਜੀ ਰੌਲਾ ਪੈ ਗਿਆ, ਲੋਕ ਆ ਕੇ ਕੋਈ ਧਨ ਪਦਾਰਥ ਲਾ ਕੇ ਮੱਥਾ ਟੇਕਣ, ਤੇ ਬਹੁਤ ਧਨ ਦਿੱਤਾ ਲੋਕਾਂ ਨੇ। ਬਹੁਤ ਧਨ ਲੈ ਕੇ ਉਹ ਪੀਪੇ ਭਗਤ ਉੱਥੇ ਲੈ ਆਈ, ਕਹਿੰਦੀ ਲੈ ਇਹਨੂੰ ਚਤਰਭੁਜੀ ਨੂੰ ਨਾ ਇਹ ਤੁਸੀਂ ਦੇ ਦਿਓ।
ਅੱਛਾ ਜੀ।
ਤੇ ਉੱਥੋਂ ਫਿਰ ਉਹ ਕਹਿੰਦੀ ਵੀ ਜਦੋਂ ਉੱਥੇ ਲੋਕ ਜਾਣ ਲੱਗ ਗਏ ਵਾਲੇ ਵੀ ਉਹ ਉੱਥੇ ਬੈਠੇ ਨੇ, ਉਹ ਜਿਹੜੇ ਪੂਰਨ ਸੰਤ ਮਹਾਤਮਾ ਨੇ ਉਹ ਜ਼ਿਆਦਾ ਇਕੱਠ 'ਚ ਨਹੀਂ ਬਹਿੰਦੇ ਹੁੰਦੇ, ਜਿਹੜੇ ਹੋਣ ਵਾਲੇ ਦਾ ਇਕੱਠ ਭਾਲਦੇ ਨੇ ਉਹ ਇਕੱਠ ਨਹੀਂ ਸੀ ਮੰਗਦੇ।
ਸਹੀ ਗੱਲ ਹੈ ਜੀ।
ਉਹ ਤਾਂ ਇਕਾਂਤ ਰਹਿ ਕੇ ਚੰਗੇ ਰਹਿੰਦੇ ਵੀ ਜਿੱਥੇ ਪਰਮਾਤਮਾ ਦਾ ਨਾਂ ਲਈਏ, ਸਾਨੂੰ ਦੂਜਾ ਆਊ ਬੁਲਾਊਗਾ, ਸੌ ਕੁਛ ਸਾਥੋਂ ਮੰਗੂਗਾ।
ਹੂੰ।
ਤੇ ਉਹ ਕਹਿਣ ਲੱਗੇ ਚੱਲ। ਉਹ ਜੰਗਲ ਦੇ ਵਿੱਚ ਦੀ ਤੁਰੇ ਜਾਂਦੇ ਨੇ, ਐਵੇਂ ਸ਼ੇਰ ਆਉਂਦਾ। ਉਹ ਸੀਤਾ ਕਹਿਣ ਲੱਗੀ ਮਹਾਰਾਜ ਸ਼ੇਰ ਆਉਂਦਾ। ਕੋਈ ਗੱਲ ਨਹੀਂ, ਕਹਿੰਦਾ ਹੱਕ ਹੀ ਆਉਣ ਦਾ। ਜਦੋਂ ਸ਼ੇਰ ਆਇਆ ਬੁੱਕਿਆ, ਤੇ ਜੋ ਸ਼ੇਰ ਨੇ ਕਰੇ ਦਰਸ਼ਨ, ਜਿਵੇਂ ਕੁੱਤਾ ਪੂਛ ਮਾਰਦਾ ਹੁੰਦਾ ਮਾਲਕ ਨੂੰ ਪੂਛ ਮਾਰਨ ਲੱਗ ਗਿਆ।
ਠੀਕ।
ਤੇ ਪੀਪੇ ਨੇ ਲਾਹ ਕੇ ਗਲ ਦੇ ਵਿੱਚੋਂ ਹਾਰ ਉਹਦੇ ਜਿਹੜਾ ਪਾਇਆ ਸੀ ਉਹਦੇ ਪਾਤਾ। ਉਹਨੂੰ ਕਹਿਣ ਲੱਗਾ ਦੇਖ ਅਣਹੱਕੀ ਜੀਵਾਂ ਦਾ ਤੂੰ ਘਾਤ ਨਾ ਕਰਿਆ ਕਰ, ਤੇਰਾ ਜੀਵਨ ਥੋੜ੍ਹੇ ਸਿਰ ਦਾ ਹੀ ਹੈ।
ਸ਼ਿਕਾਰ ਨਾ ਕਰ।
ਕਹਿ ਕੇ ਤੁਰ ਗਏ। ਤੁਰੇ ਤੁਰੇ ਜਾਂਦੇ ਨੇ, ਗਾਹਾਂ ਇੱਕ ਪਠਾਣ ਆਉਂਦਾ ਘੋੜੇ 'ਤੇ ਚੜ੍ਹਿਆ। ਹੁਣ ਸ਼ਕਲ ਸੂਰਤ ਸੋਹਣੀ ਦੀ ਸੀਤਾ ਦੀ, ਉਹਦਾ ਜੀ ਪਠਾਣ ਸੀਤਾ ਨੂੰ ਲੈ ਗਿਆ। ਪੀਪੇ ਨੇ ਨਹੀਂ ਕਿਹਾ ਵੀ ਮੇਰੀ ਜਨਾਨੀ ਨੂੰ ਤੂੰ ਕਿਉਂ ਲਈ ਜਾਂਦਾ। ਉਹ ਪਰਮਾਤਮਾ ਦੇ ਨੇ ਭਗਤ ਜੀ। ਗਾਹਾਂ ਇੱਕ ਪਿੰਡ ਆਇਆ, ਉਸ ਪਿੰਡ ਜਾ ਵੜੇ। ਜਦੋਂ ਉਸ ਪਿੰਡ ਗਏ ਤੇ ਉੱਥੇ ਭਜਨ ਬੰਦਗੀ ਕਰੀ। ਜਦੋਂ ਤੜਕੇ ਇਸ਼ਨਾਨ ਕਰਨ ਗਿਆ ਪੀਪਾ ਜੀ ਨਦੀ 'ਤੇ, ਉੱਥੇ ਗਾਹਾਂ ਇੱਕ ਧਰਤੀ ਦੇ ਵਿੱਚ ਤੌੜਾ ਦੱਬਿਆ ਪਿਆ, ਉਹਦੇ ਕਾਂਟੇ ਜੇ ਨੰਗੇ, ਉਹਦੇ ਵਿੱਚ ਮੋਹਰਾਂ।
ਅੱਛਾ ਜੀ।
ਉਹ ਭਗਤ ਨੇ ਦੇਖ ਕੇ ਗਾਹਾਂ ਤੁਰ ਗਿਆ, ਇਸ਼ਨਾਨ ਕਰ ਲਿਆ। ਆ ਕੇ ਸੀਤਾ ਨੂੰ ਕਹਿੰਦਾ, ਸੀਤਾ ਉੱਥੇ ਨਾ ਇੱਕ ਤੌੜਾ ਦੱਬਿਆ ਪਿਆ ਸੀ ਮੋਹਰਾਂ ਦਾ। ਸੀਤਾ ਕਹਿਣ ਲੱਗੀ ਮਹਾਰਾਜ ਤੁਸੀਂ ਉਧਰ ਇਸ਼ਨਾਨ ਕਰਨ ਹੀ ਨਾ ਜਾਇਆ ਕਰੋ, ਜੇ ਹੁਣ ਵਾਲੀ ਹੁੰਦੀ ਕਹਿੰਦੀ ਕਿ ਕੱਢ ਲਗਾ ਚੱਕ ਲਿਆ, ਚੱਲ ਆਪਾਂ ਦੋਨੇ ਹੀ ਚੱਲਦੇ ਹਾਂ।
ਚੱਕ ਲਿਆ ਜੀ। ਹਾਂ।
ਕਹਿੰਦੀ ਤੁਸੀਂ ਉਧਰ ਜਾਇਆ ਹੀ ਨਾ ਕਰੋ। ਐਨੇ ਕਿਤੇ ਚੋਰ ਲੰਘੇ ਜਾਂਦੇ, ਜਦੋਂ ਗੱਲਾਂ ਕਰਦੇ ਸੁਣੇ, ਕਹਿੰਦੇ ਸਾਧ ਗੱਲਾਂ ਚੋਰਾਂ ਦੀਆਂ ਆ, ਕਹਿੰਦੇ ਮੋਹਰਾਂ ਦੀਆਂ ਕਰੀ ਜਾਂਦੇ ਨੇ।
ਮੋਹਰਾਂ ਦੇ ਕਰੀ। ਹੂੰ।
ਕਹਿੰਦੇ ਦੇਖੋ ਆ, ਜਦੋਂ ਪੈੜ ਲਈ ਤੇ ਰਿਸ਼ੀ ਦੀ ਜਾਂਦੇ ਦੀ ਵੀ ਹਾਂ ਇੱਥੋਂ ਦੀ ਲੰਘਦਾ ਗਾਹਾਂ ਕਿ ਉਹ ਕਾਂਟੇ ਜੇ ਨੰਗੇ। ਚੱਲ ਜੀ ਉਹ ਕਹਿੰਦੇ ਹਾਂ ਆਪ ਹੈ। ਜਦੋਂ ਉਹਨਾਂ ਤੱਪਣ ਚੱਕਿਆ ਤੇ ਵਿੱਚ ਉਹਨਾਂ ਨੂੰ ਸੱਪ ਦਿਖਾਈ ਦਿਸਾ ਨਾਗ ਕਾਲਾ।
ਅੱਛਾ ਜੀ।
ਉਹ ਕਹਿੰਦੇ ਬੜਾ ਬੇਈਮਾਨ ਸਾਧ ਹੈ, ਮਰਵਾ ਦੇ ਦੀ ਓਏ ਹੈਂ।
ਹੂੰ।
ਕਹਿੰਦੇ ਕਹਿੰਦਾ ਮਾਇਆ ਬੈਠਾ ਸੱਪ ਹੈ।
ਉਹ ਕਹਿੰਦੇ ਐਂ ਕਰੋ ਯਾਰ, ਜਿਹੀ ਜੀ ਆਪਣੇ ਨਾਲ ਕਰੀ ਉਹਨਾਂ ਨਾਲ ਵੀ ਕਰੋ।
ਵੀ ਮੋਹਰਾਂ ਤਾਂ ਦੀਂਦੀਆਂ।
ਕਹਿੰਦੇ ਤੌੜਾ ਪੱਟ ਲਓ, ਸਿਰ
ਹੂੰ।
ਅੱਛਾ ਜੀ।
ਤੇ ਧਰ ਲਓ, ਉਹਦੇ ਵਿਚਾਲੇ ਛੱਡ ਦਿਓ ਜਾ ਕੇ ਦੋਨਾਂ ਦੇ, ਸੱਪ ਲੜ ਕੇ ਦੋਨਾਂ ਨੂੰ ਆਪੇ ਮਰ ਜਾਣਗੇ।
ਅੱਛਾ।
ਹੂੰ।
ਹਾਂ ਜੀ, ਹਰਖ ਮੰਨ ਗਏ ਵੀ ਸਾਡੇ ਨਾਲ ਸਾਧ ਨੇ ਐਂ ਕਰਤਾ।
ਠੱਗੀ ਕਰ ਲਈ।
ਹਾਂ ਜੀ, ਜਦੋਂ ਗਏ ਹੁਣ ਦੋਨੇ ਜਾਣੇ ਭਜਨ ਕਰੀ ਆਏ, ਵਿਚਾਲੇ ਜਾ ਕੇ ਜੋ ਮਾਰਿਆ ਤੌੜਾ ਮਾਰ ਕੇ ਭੱਜ ਗਏ ਤੇ ਮੋਹਰਾਂ ਖੜਕੀਆਂ ਸੜਨ ਸੜਨ ਕਰਿਆ।
ਹੂੰ।
ਪੀਪਾ ਭਗਤ ਕਹਿੰਦਾ ਰਾਣੀ, ਕਹਿੰਦਾ ਹੁਣ ਇਕੱਠੀਆਂ ਕਰ ਲਈਆਂ, ਪਰਮਾਤਮਾ ਨੇ ਆਪਣਾ ਧਨ ਆਪਣੇ ਘਰੀ ਭੇਜਤਾ।
ਹੂੰ।
ਹੂੰ।
ਉਹ ਸੱਤ ਸੌ ਵੀਹ ਮੋਹਰਾਂ ਪੰਜ ਪੰਜ ਤੋਲੇ ਸਿਉਣਾ ਇੱਕ ਮੋਹਰ ਦੇ ਵਿੱਚ।
ਅੱਛਾ ਜੀ।
ਕਹਿਣ ਲੱਗੀ ਪਤੀ ਫਿਰ ਹੁਣ ਭੰਡਾਰਾ ਕਰ ਦਿਓ। ਉਹਨਾਂ ਨੇ ਜੀ ਭੰਡਾਰਾ ਕਰਤਾ। ਭੰਡਾਰਾ ਕਰਿਆ ਤੇ ਹੁਣ ਇੰਨਾ ਪੈਸਾ ਆ ਗਿਆ ਕਿ ਉਹਨਾਂ ਨੇ ਪੱਲੇ ਤਾਂ ਬੰਨ੍ਹਣਾ ਨਹੀਂ ਸੀਗਾ।
ਹਾਂ।
ਭੰਡਾਰਾ ਕਰਿਆ, ਬੜੀਆਂ ਸੰਗਤਾਂ ਦੂਰੋਂ ਦੂਰੋਂ ਆ ਗਈਆਂ। ਉੱਥੋਂ ਦਾ ਇੱਕ ਰਾਜਾ ਸੀ ਸੂਰਜਮੱਲ, ਉਹਨੂੰ ਪਤਾ ਲੱਗਿਆ ਵੀ ਯਾਰ ਸਾਧ ਤੇ ਸਾਧਨੀ ਆਏ ਨੇ, ਬੜੀ ਦੁਨੀਆ ਉਹਦੀ ਵਡਿਆਈ ਕਰਦੀ ਹੈ, ਵੀ ਲੋਕਾਂ ਦਾ ਦੁੱਖ ਰੋਗ ਟੁੱਟਦਾ ਹੈ, ਤੇ ਚੱਲ ਕੇ ਆਈਏ।
ਹੂੰ।
ਉੱਥੇ ਇੱਕ ਬਣਜਾਰਾ ਸੀ, ਉਹ ਪਿੰਡ 'ਚ ਬਲਦ ਖਰੀਦਦਾ ਹੁੰਦਾ ਨਗੌਰੀ। ਪਹਿਲਾਂ ਨਗੌਰ ਦਾ ਬਲਦ ਮਸ਼ਹੂਰ ਹੁੰਦਾ, ਜਦੋਂ ਆਪਾਂ ਹਲ ਵਾਹੁੰਦੇ ਨਾ,
ਅੱਛਾ ਜੀ।
ਹੂੰ।
ਬੀਕਾਨੇਰ ਕੰਨੀ ਤੋਂ ਗਾਹਾਂ ਨਗੌਰ ਹੈ। ਉਹ ਆ ਕੇ ਕਹਿਣ ਲੱਗ, ਉਹਨੂੰ ਕਿਸੇ ਨੇ ਟੀਚਰ ਕਰਤੀ, ਕਹਿੰਦੇ ਉੱਥੇ ਸਾਧ ਹੈ, ਉਹਦੇ ਕੋਲ ਬੁਲਾ, ਨਗੌਰੀ ਬਲਦ ਰੱਖੇ ਹੋਏ ਨੇ। ਕਿ ਦੁਨੀਆ ਹੀ ਜੀ ਅੱਜ ਕੱਲ੍ਹ, ਇਹ ਪਹਿਲਾਂ ਤੋਂ ਹੀ ਹੁੰਦੀ ਆਈ ਹੈ।
ਅੱਛਾ ਜੀ।
ਉਹ ਆ ਕੇ ਕਹਿੰਦਾ ਬਾਬਾ ਤੇਰੇ ਕੋਲ ਦੱਸਦੇ ਆ ਨਗੌਰੀ ਬਲਦ ਆ, ਮੈਨੂੰ ਦੇ ਦੇ, ਜਿੰਨੇ ਮਰਜ਼ੀ ਪੈਸੇ ਲੈ ਲਈ।
ਹੂੰ।
ਉਹ ਕਹਿੰਦਾ ਭਾਈ ਹੁਣ ਤਾਂ ਚਰਨ ਗਏ ਵੇ ਨੇ, ਹੂੰ ਤੂੰ ਪੰਜ ਕੁ ਵਜੇ ਛੇ ਕੁ ਵਜੇ ਆਥਣੇ ਆ ਜੀ।
ਹੂੰ।
ਹੂੰ।
ਕਹਿੰਦਾ ਚੰਗਾ। ਜਦੋਂ ਆਥਣੇ ਆਇਆ, ਪੰਗਤਾਂ ਲੱਗੀਆਂ ਬੈਠੀਆਂ ਸੰਤਾਂ ਦੀਆਂ। ਉਹ ਕਹਿੰਦਾ ਹਾਂ ਮਹਾਰਾਜ, ਕਹਿੰਦਾ ਮੇਰੇ ਬਲਦ ਹੀ ਨੇ, ਖਰੀਦ ਲਾ।
ਹੂੰ।
ਉਹਨੇ ਕਿਹਾ ਹੈਂ ਵੀ ਤਾਂ ਐਡਾ ਵੱਡਾ ਲੰਗਰ ਚੱਲੀ ਜਾਂਦਾ। ਕਹਿੰਦਾ ਮੇਰੇ ਧਰਮ ਬਲਦ ਹੈ, ਮੈਂ ਇਹਨਾਂ ਦਾ ਸੇਵਾਦਾਰ ਹਾਂ, ਮੈਂ ਇਹਨਾਂ ਦੀ ਸੇਵਾ ਕਰਦਾ।
ਹੂੰ।
ਹੂੰ।
ਉਹ ਭੋਲਿਆ, ਜਿਹੜੇ ਤੂੰ ਬਲਦਾਂ ਦੀ ਗੱਲ ਕਰਦਾ ਸਾਡੇ ਕੋਲ ਕਿਤੇ ਨਾ ਹੋ।
ਹੂੰ।
ਉਹ ਭਾਈ ਮੱਥਾ ਟੇਕ ਕੇ ਮੁੜ ਗਿਆ ਨੇ। ਰਾਜਾ ਜਦੋਂ ਆਇਆ, ਜਦੋਂ ਵੇਖੀ ਉਹਦੀ ਮਹਿਮਾ, ਦਰਸ਼ਨ ਕਰੇ, ਉਹ ਜਿਹੜਾ ਪੂਰਾ ਮਹਾਤਮਾ ਦਾ ਦਰਸ਼ਨ ਹੋਣ ਸਾਰੀ ਬੰਦੇ ਦਾ ਮਨ ਬਦਲ ਜਾਂਦਾ ਹੁੰਦਾ।
ਹਾਂ।
ਤੇ ਉਹਨੇ ਕਿਹਾ ਵੀ ਇਹ ਤਾਂ ਪੂਰਨ ਮਹਾਤਮਾ ਹੈ। ਉਹ ਕਹਿੰਦਾ ਮਹਾਰਾਜ ਮੈਨੂੰ ਤੁਸੀਂ ਆਪਦਾ ਚੇਲਾ ਹੀ ਬਣਾ ਲਓ।
ਹੂੰ।
ਅੱਛਾ ਜੀ।
ਉਹ ਕਹਿੰਦੇ ਰਾਜਾ ਇਹ ਕਠਿਨ ਕੰਮ ਆ, ਤੂੰ
ਹੂੰ।
ਹੂੰ।
ਬਾਦਸ਼ਾਹ ਹੈ, ਤੂੰ ਆਪਦੀ ਬੈਠ ਕੇ ਤਖਤ 'ਤੇ ਆਪਦੇ ਤੇਰਾ ਹੁਕਮ ਚੱਲਦਾ ਹੈ, ਇਹ ਕਰੜਾ ਹੈ।
ਰਾਜ ਕਰੋ।
ਕਹਿੰਦਾ ਨਹੀਂ ਮਹਾਰਾਜ ਬਣਾ ਲਓ।
ਹੂੰ।
ਕਹਿੰਦੇ ਨਹੀਂ ਬਾਦਸ਼ਾਹ ਤੂੰ ਆਪਦਾ ਰਾਜ ਕਰ, ਤੂੰ ਉੱਥੇ ਹੀ ਆਪਦਾ ਨਿਆਂ ਕਰੀ ਚੱਲ ਲੋਕਾਂ ਨਾਲ।
ਹੂੰ।
ਹੂੰ।
ਕਹਿੰਦਾ ਨਹੀਂ ਮਹਾਰਾਜ ਮੈਨੂੰ ਜ਼ਰੂਰ ਬਣਾਓ।
ਹੂੰ।
ਪੀਪੇ ਨੇ ਕਿਹਾ ਪਰਤਿਆ ਕੇ ਤਾਂ ਦੇਖੀਏ।
ਅੱਛਾ ਜੀ।
ਪੀਪਾ ਭਗਤ ਕਹਿੰਦਾ ਚੰਗਾ, ਜਿੰਨੀ ਤੇਰੀ ਸੰਪਤੀ ਹੈ, ਮਾਇਆ ਧਨ ਹੈ, ਤੇਰੀਆਂ ਰਾਣੀਆਂ ਸਾਰੀਆਂ ਇੱਥੇ ਲੈ ਕੇ ਆ।
ਹੂੰ।
ਭਈ ਰਾਜੇ ਨੇ ਤਾਂ ਜਾ ਕੇ ਗੱਡਾ ਮਾਇਆ ਗੱਡੇ 'ਚ ਲੱਦ ਲਈ, ਰਾਣੀਆਂ ਲਿਆਂਦੀਆਂ ਨਾਲ, ਲਿਆ ਕੇ ਮੂਹਰੇ ਬਿਠਾਤੀਆਂ, ਆਪ ਹੱਥ ਬੰਨ੍ਹ ਕੇ ਖੜ੍ਹ ਗਿਆ।
ਅੱਛਾ ਜੀ।
ਲਓ ਮਹਾਰਾਜ ਹਾਜ਼ਰ ਨੇ।
ਹੂੰ।
ਪੀਪੇ ਨੇ ਦੇਖਿਆ ਵੀ ਹਾਂ ਬੰਦਾ ਪੂਰਾ ਹੈ, ਵਚਨ ਮੰਨਿਆ।
ਹਾਂ।
ਰਾਣੀਆਂ ਨੂੰ ਕਹਿਣ ਲੱਗਾ ਦੇਖੋ ਪੁੱਤਰ, ਤੁਸੀਂ ਮੇਰੀ ਧੀ ਦੇ ਸਮਾਨ ਹੋ, ਤੇ ਇਹ ਤਾਂ ਮੈਂ ਇੱਕ ਰਾਜੇ ਦਾ ਨਾ ਪ੍ਰੀਖਿਆ ਲੈਣੀ ਸੀ। ਹੂੰ ਕਹਿੰਦੇ ਰਾਜਾ ਇਹ ਸਮਾਨ ਧਨ ਆਪਦਾ ਨਾ ਰਾਣੀਆਂ ਲੈ ਜਾ, ਪਰ ਇਹ ਸਾਡੀ ਮਾਨ ਸਾਡੀ ਚੀਜ਼ ਹੈ, ਇਹਨਾਂ 'ਤੇ ਤੇਰੀ ਹੁਣ ਮੇਰ ਨਹੀਂ, ਇਹ ਸਾਡੀ ਮਾਨਤ ਹੈ, ਜਦੋਂ ਸਾਡਾ ਚਿੱਤ ਮੰਨਿਆ ਤੇਥੋਂ ਅਸੀਂ ਵਾਪਸ ਲੈ ਲਾਂਗੇ।
ਅੱਛਾ ਜੀ। ਹੂੰ।
ਕਹਿੰਦਾ ਮਹਾਰਾਜ ਠੀਕ ਹੈ, ਭਜਨ ਕਰ, ਗਰੀਬ ਗੁਰਬੇ ਦੀ ਲੰਗਰ ਛਕਾ। ਕਹਿੰਦੇ ਸੱਤ ਵਚਨ। ਭਈ ਰਾਜਾ ਰਾਣੀਆਂ ਨੂੰ ਲੈ ਕੇ ਵਾਪਸ ਆ ਗਿਆ। ਰਾਣੀਆਂ ਕਹਿੰਦੀਆਂ ਮਹਾਰਾਜ ਬੜਾ ਸਬਰ ਸੰਤੋਖ ਵਾਲਾ ਇਹ ਤਾਂ ਬਾਬਾ ਹੈ, ਆਪਣਾ ਇੰਨਾ ਧਨ ਵਾਪਸ ਕਰਤਾ ਇਹਨੇ, ਅੱਜ ਕੱਲ੍ਹ ਤਾਂ ਕਰਦਾ ਨਹੀਂ।
ਹੂੰ। ਹੂੰ।
ਉਹ ਕਹਿੰਦਾ ਇਹ ਧਨ ਵਾਲਾ ਦਾ ਪਾਸ਼ਕ ਨਹੀਂ ਹੈ, ਇਹ ਪਰਮਾਤਮਾ ਦਾ ਪਾਸ਼ਕ ਹੈ, ਇਹ ਤਾਂ ਇੱਕ ਪ੍ਰੀਖਿਆ ਲਈ ਤੀ, ਆਪਾਂ ਉਹਦੇ ਬਚਨ ਮੰਨ ਲਏ ਬਾਬੇ ਦੇ।
ਹੂੰ। ਹਾਂ।
ਕਹਿਣ ਲੱਗੀ ਬੜੀ ਭਈ ਦੁਨੀਆ ਆਇਆ ਕਰੇ, ਲੰਗਰ ਛਕਿਆ ਕਰੇ। ਅਤੇ ਸੀਤਾ ਕਹਿਣ ਲੱਗੀ ਅਤੇ ਕਹਿੰਦੀ ਹੁਣ ਆਪਾਂ ਇੱਥੋਂ ਚਲੋ, ਆਪਾਂ ਹੁਣ ਇੱਥੇ ਰਹਿਣਾ ਨਹੀਂ। ਕਿਉਂ? ਜਦੋਂ ਫਿਰ ਇਕੱਠ ਹੋਣ ਲੱਗ ਜਾ ਕਰੇ ਲੋਕਾਂ ਦਾ ਵੀ ਉੱਥੇ ਸੰਤ ਆਏ ਨੇ, ਸੰਤ ਆਏ ਨੇ, ਅਤੇ ਵੀ ਆਪਾਂ ਇੱਥੋਂ ਚਲੋ।
ਹੂੰ।
ਉਹ ਕਹਿਣ ਲੱਗਾ ਚੱਲ। ਅਤੇ ਇੱਕੋ ਰਾਜੇ ਨੇ ਇਹਨੂੰ ਘੋੜਾ ਦੇ ਤਾ। ਕਹਿੰਦਾ ਮਹਾਰਾਜਾ ਇੰਨੀ ਕੁ ਤਾਂ ਮੇਰੀ ਭੇਟ ਆ, ਮਨਜ਼ੂਰ ਕਰ ਲਓ।
ਅੱਛਾ ਜੀ।
ਕਹਿੰਦਾ ਕੋਈ ਨਾ। ਅਤੇ ਇੱਕ ਜੰਗਲ ਦੇ ਵਿੱਚ ਪਿੰਡ ਸੀ, ਪਿੰਡ ਦੇ ਬਾਹਰ ਜਾ ਕੇ ਬਹਿ ਗਏ ਅਤੇ ਘੋੜੇ 'ਤੇ ਚੜ੍ਹ ਕੇ ਇਹ ਪੀਪਾ ਭਗਤ ਕਹਿੰਦਾ ਮੈਂ ਇਸ਼ਨਾਨ ਕਰਕੇ ਆਉਣਾ। ਇਸ਼ਨਾਨ ਕਰਨ ਵਗ ਗਿਆ ਅਤੇ ਉਹਦਾ ਟੁੱਬੀਆਂ ਲਾਈ ਗਿਆ। ਚੋਰ ਆਏ, ਚੋਰਾਂ ਨੇ ਘੋੜਾ ਖੋਲ੍ਹ ਕੇ ਆਪਦੇ ਪਿੰਡ ਲੈ ਗਏ।
ਅੱਛਾ ਜੀ।
ਅਤੇ ਜਦੋਂ ਉੱਠਿਆ ਅਤੇ ਨਹਾ ਨੂਹ ਕੇ ਘੋੜਾ ਉਹਨਾਂ ਦੇ ਘਰ ਬੰਨ੍ਹਿਆ ਹੋਇਆ ਮੁੜ ਕੇ ਉੱਥੇ ਆ ਗਿਆ। ਉਹ ਕਹਿੰਦੇ ਆਪਾਂ ਘੋੜਾ ਬੰਨ੍ਹ ਕੇ ਗਏ ਸੀ, ਘੋੜਾ ਗਿਆ ਕਿੱਧਰ?
ਹੂੰ।
ਬਾਹਰ ਆਇਆ ਸੀ। ਤੀਵੀਆਂ ਨੂੰ ਪੁੱਛਿਆ ਵੀ ਘੋੜਾ ਤਾਂ ਨਹੀਂ ਤੁਸੀਂ ਖੋਲ੍ਹਿਆ? ਕਹਿੰਦੇ ਨਾ, ਜਿਵੇਂ ਤੁਸੀਂ ਕੁੰਡਾ ਲਾ ਕੇ ਅਸੀਂ ਤਾਂ ਉਵੇਂ ਜਿੱਕ ਰਹੀਆਂ।
ਹੂੰ।
ਕਹਿੰਦੇ ਫਿਰ ਘੋੜਾ ਤਾਂ ਹੈ ਨਹੀਂ। ਉਹ ਕਹਿੰਦੇ ਆਪਾਂ ਤਾਂ ਗਲਤੀ ਕਰ ਲਈ, ਤਾਂ ਕੋਈ ਮਹਾਂਪੁਰਸ਼ ਹੈ ਜਿਹਦਾ ਆਪਾਂ ਘੋੜਾ ਲੈ ਆਏ।
ਹੂੰ। ਹੂੰ।
ਜਾ ਰਹੇ, ਮਹਾਰਾਜ ਸਾਥੋਂ ਗਲਤੀ ਹੋ ਗਈ। ਕੀ ਹੋ ਗਈ ਭਾਈ ਸਾਥੋਂ ਗਲਤੀ? ਕਹਿੰਦੇ ਮਹਾਰਾਜ ਤੁਹਾਡਾ ਅਸੀਂ ਘੋੜਾ ਚੋਰੀ ਕਰ ਲਿਆ ਸੀ, ਵੀ ਘੋੜਾ ਤਾਂ ਤੁਹਾਡਾ ਪਰ ਤੁਹਾਡੇ ਕੋਲ ਹੀ ਆ ਗਿਆ।
ਅੱਛਾ ਜੀ।
ਕਹਿੰਦਾ ਜਿਹਦੀ ਚੀਜ਼ ਹੁੰਦੀ ਆ ਭਈ ਉਹਦੇ ਕੋਲ ਹੀ ਆਉਂਦੀ ਹੁੰਦੀ ਹੈ।
ਹਾਂ।
ਜੇ ਤੁਹਾਨੂੰ ਘੋੜੇ ਦਾ ਲਾਲਚ ਆ ਲੈ ਜਾਓ ਘੋੜਾ, ਤੁਸੀਂ ਮੰਗ ਕੇ ਲੈ ਜਾਓ, ਚੋਰੀ ਨਾ ਕਰੋ, ਲੈ ਜਾਓ, ਆਹ ਖੜਾ ਲੈ ਜਾਓ।
ਹੂੰ। ਮੰਗ ਕੇ ਲੈ ਜਾਂਦੇ ਹੋ। ਹੂੰ।
ਕਹਿੰਦੇ ਜੀ ਉੱਥੇ ਰਹਿੰਦਾ ਤਾਂ ਹੈ ਨਹੀਂ। ਕਹਿੰਦਾ ਹੁਣ ਰਹੂਗਾ, ਪਹਿਲਾਂ ਚੋਰੀ ਕਰੀ ਤੀ, ਹੁਣ ਤੁਸੀਂ ਲੈ ਜਾਓ, ਹੁਣ ਇਹ ਰਹੂਗਾ।
ਅੱਛਾ ਜੀ।
ਚੋਰ ਕਹਿੰਦੇ ਯਾਰ ਰਹਿਣ ਹੀ ਦਿਓ, ਆਪਾਂ ਤਾਂ ਲੈ ਕੇ ਨਾ ਜਾ। ਉਹ ਕਹਿੰਦਾ ਨਹੀਂ ਤੁਸੀਂ ਲੈ ਜਾਓ, ਹੁਣ ਐ ਨਾ ਕਰੋ, ਤੁਹਾਡਾ ਇਹਦੇ ਵਿੱਚ ਮਨ ਆ ਗਿਆ, ਲੈ ਜਾਓ, ਸਾਡੇ ਦੇ ਕੰਮ ਨਹੀਂ, ਇਹਦਾ ਰਾਜੇ ਨੇ ਦੇਤਾ, ਚਲੋ ਅਸੀਂ ਉਹਦੀ ਸੇਵਾ ਮਨਜ਼ੂਰ ਕਰ ਲਈ।
ਹੂੰ।
ਭਈ ਚੋਰ ਘੋੜਾ ਲੈ ਗਏ, ਉੱਥੇ ਰਹੇ, ਉੱਥੇ ਰਹੇ। ਉਹ ਸੀਤਾ ਕਹਿਣ ਲੱਗੀ ਵੀ ਮਹਾਰਾਜ ਉਹ ਕਹਿੰਦੀ ਮੇਰੀ ਕਿਉਂ ਵਾਰ-ਵਾਰ ਤੂੰ ਪ੍ਰੀਖਿਆ ਲੈਂਦਾ?
ਅੱਛਾ ਜੀ।
ਕਿਉਂ ਵੀ ਮੈਂ ਪਠਾਨ ਨਾ ਗਈ ਤਾਂ ਮੇਰੀ ਉਦੋਂ ਗੌਰ ਨਹੀਂ ਕਰੀ, ਹੂੰ ਤੇ ਹਜੇ ਤੈਨੂੰ ਮੇਰੇ 'ਤੇ ਯਕੀਨ ਨਹੀਂ ਆਇਆ। ਮੈਂ ਉਹਦਾ ਪੀਪੇ ਦਾ ਇਹ ਮਸਲਾ ਸੀ ਵੀ ਜੇ ਮੇਰੇ ਨਾਲੋਂ ਨਿਖੜ ਜੇ ਇਹ, ਕਿ ਉਹ ਤਾਂ ਰਾਵਾਂ ਨੇ ਸਾਹ ਖਵਾ ਸਹੁੰ ਖਵਾ ਤੀ।
ਠੀਕ ਹੈ ਜੀ।
ਉਹਨੇ ਤਾਂ ਕਿਹਾ ਸੀ, ਕਹਿੰਦਾ ਮਹਾਰਾਜ ਹੁਣ ਇਹਦੇ ਨਾਲ ਮੇਰਾ ਕੋਈ ਲੈਣ ਦੇਣ ਨਹੀਂ ਰਿਹਾ।
ਹੂੰ।
ਉਹ ਕਹਿੰਦਾ ਮੇਰੀ ਸਹੁੰ ਆ, ਜੇ ਤੂੰ ਉਹਦੀ ਬਾਂਹ ਛੱਡੇ, ਬਾਂਹ ਫੜ, ਵੀ ਜੇ ਨਿਖੜ ਜੇ ਤਾਂ ਲੋਟ ਆ। ਉਹ ਕਹਿਣ ਲੱਗਿਆ ਮੈਂ ਤੇਰੀ ਪ੍ਰੀਖਿਆ ਲਾਂਦੇ, ਤੂੰ ਪ੍ਰੀਖਿਆ ਦੇ ਵਿੱਚ ਬਹੁਤ ਵਧੀਆ ਪੁੱਤਰੀ ਹੈ ਤੂੰ।
ਹੂੰ।
ਕਹਿੰਦੀ ਮੈਂ ਤੇਰੇ ਪਿੱਛੇ ਰਾਜ ਭਾਗ ਸਾਰਾ ਕੁਛ ਛੱਡਤਾ, ਦੂਜੀਆਂ ਵੀ ਤੇਰੀਆਂ ਰਾਣੀਆਂ ਤੀ, ਅਤੇ ਮੈਨੂੰ ਤਾਂ ਤੂੰ ਹੀ ਹੈ।
ਹਾਂ।
ਠੀਕ ਹੈ, ਜਿਹੜੀ ਹੁਣ ਵੀ ਜਨਾਨੀ ਜਿਹੜੀ ਉਹ ਆਪਦੇ ਪਤੀ ਦੀ ਸੁੱਖ ਮੰਗਦੀ ਹੈ, ਜਿਹੜੀ ਸਹੀ ਆ।
ਹਾਂ।
ਕਿਉਂ ਉਹਦਾ ਪਤੀ ਨਹੀਂ ਐਸ਼ਾਂ, ਪਤੀ ਨਹੀਂ ਰਾਜ ਆ, ਪਤੀ ਨਹੀਂ ਬਹਾਰਾਂ ਨੇ। ਜਦੋਂ ਪਤੀ ਨਾ ਰਿਹਾ ਫਿਰ ਉਹਦਾ ਕੁਛ ਨਹੀਂ ਬਣਦਾ।
ਹੂੰ।
ਕਿੰਨੇ ਧਨ ਦੌਲਤ, ਕਿੰਨੇ ਹੀ ਕੁਛ ਹੈ, ਫਿਰ ਕੱਖ ਨਹੀਂ ਬਣਦਾ। ਅਤੇ ਉਹ ਕਹਿਣ ਲੱਗੀ, ਕਹਿੰਦਾ ਬਸ ਹੁਣ ਮੈਂ ਸੀਤਾ ਤੈਨੂੰ ਨਾ ਮੈਂ ਤੇਰੀ ਪ੍ਰੀਖਿਆ ਨਹੀਂ ਲੈਂਦਾ, ਤੂੰ ਬਹੁਤ ਤੈਨੂੰ ਬ੍ਰਹਮ ਗਿਆਨ ਹੋ ਗਿਆ। ਕਹਿੰਦਾ ਹੁਣ
ਹੂੰ।
ਤੈਨੂੰ ਪਰਮਾਤਮਾ ਦਾ ਦਰਸ਼ਨ ਹੋਣ ਲੱਗ ਗਿਆ, ਦਰਸ਼ਨ ਹੋਣ ਲੱਗ ਗਏ ਜਦੋਂ ਭਜਨ ਦੇ ਵਹਿੰਦੀ ਭਗਵਾਨ ਦੇ ਦਰਸ਼ਨ ਹੁੰਦੇ ਉਹਨੂੰ।
ਠੀਕ ਹੈ।
ਕਿਉਂ ਰੱਬ ਵੀ ਇੱਕ ਦੇਖਦਾ ਅੰਦਰੋਂ ਬੰਦੇ ਦੀ ਨੀਤੀ ਖਿਆਲ ਦੇਖਦਾ, ਕੋਈ ਕੱਪੜਿਆਂ ਨਾਲ ਸੰਬੰਧ ਨਹੀਂ ਉਹਦਾ, ਨਾ ਵੱਡੀਆਂ ਮਾਲਾ ਨਾਲ ਸੰਬੰਧ ਹੈ।
ਹੂੰ।
ਪਰਮਾਤਮਾ ਤਾਂ ਅੰਦਰ ਦੇਖਦਾ, ਅੰਦਰ ਦਾ ਧਿਆਨ ਦੇਖਦਾ ਵੀ ਅੰਦਰੋਂ ਉਹਦਾ ਖਿਆਲ ਕਿਵੇਂ ਹੈ। ਉਹਨਾਂ ਦੇ ਦੋਨਾਂ ਦੇ ਮਨ ਸਾਫ਼ ਸੀਗੇ।
ਸਹੀ।
ਅਤੇ ਉਹ ਪੀਪਾ ਜੀ ਕਹਿਣ ਲੱਗੇ, ਕਹਿੰਦੀ ਮਹਾਰਾਜ ਹੁਣ ਦੱਸੋ ਕਿੱਧਰ ਚੱਲਦੇ ਹੋ? ਕਹਿੰਦਾ ਚੱਲ ਆਪਾਂ ਹਰਿਦੁਆਰ ਚੱਲਦੇ ਹਾਂ। ਹਰਿਦੁਆਰ ਵਾਗੇ, ਉੱਥੇ ਬੜੇ ਸੰਤ ਮਹਾਤਮਾ ਮਿਲੇ। ਕਿਉਂ ਹਰਿਦੁਆਰ ਵਾਲੇ ਸੰਤ ਰਹਿੰਦੇ ਨੇ ਜ਼ਿਆਦਾ।
ਅੱਛਾ।
ਅਤੇ ਗਏ ਉੱਥੇ ਵਿੱਚ ਸੰਤ ਕਹਿਣ ਲੱਗੇ ਯਾਰ ਸਾਧ ਨਹੀਂ ਲਈ ਫਿਰਦਾ ਨਾਲ, ਇਹ ਸਾਧ ਕਾਹਦਾ?
ਹੂੰ।
ਕੋਈ ਜਿਹੜੇ ਆਪਦੇ ਆਪ ਨੂੰ ਬਾਹਲੇ ਬਖਿੰਬ ਮਹਿੰਗਾ ਕਹਾਉਂਦੇ ਨੇ, ਉਹ ਕਹਿੰਦੇ ਨੇ ਜਨਾਨੀ ਨਹੀਂ ਚਾਹੀਦੀ ਨਾਲ।
ਹੂੰ।
ਪੀਪੇ ਨੂੰ ਸਵਾਲ ਕਰਨ ਲੱਗ ਗਏ, ਕਹਿੰਦੇ ਪੀਪਾ ਜੀ ਤੁਸੀਂ ਸਾਧਨੀ ਲਈ ਫਿਰਦੇ ਹੋ ਨਾਲ।
ਹੂੰ।
ਕਹਿੰਦਾ ਇਹ ਵੀ ਮੇਰੀ ਇਸਤਰੀ ਹੈ, ਮੈਂ ਇਹਨੂੰ ਕਿਹਾ ਸੀਗਾ ਵੀ ਇਹ ਕਹਿੰਦੀ ਨਾ ਦੁੱਖ ਸੁੱਖ ਮੈਂ ਤੇਰੇ ਨਾਲ ਕੱਟੂ, ਬਹੁਤ ਦੁੱਖ ਕੱਟ ਲਏ। ਕਹਿੰਦਾ ਨੇ
ਠੀਕ ਹੈ।
ਵੀ ਜਿਹੜੀ ਗੱਲ ਤੁਸੀਂ ਸਮਝਦੇ ਹੋ ਉਹ ਨਹੀਂ ਹੈਗੀ, ਸਾਡਾ ਗ੍ਰਸਤ ਮਾਰਗ ਨਹੀਂ ਹੋਣਾ ਹੈਗਾ।
ਹੂੰ।
ਅਤੇ ਇਹ ਮੇਰੀ ਸੇਵਾ ਕਰਦੀ ਹੈ ਪਰਮਾਤਮਾ ਮੰਨ ਕੇ।
ਹੂੰ।
ਅਤੇ ਉਹ ਸੀਤਾ ਕਹਿਣ ਲੱਗੀ ਤੁਸੀਂ ਜਨਾਨੀ ਨੂੰ ਇੰਨੀ ਨਫ਼ਰਤ ਕਰਦੇ ਹੋ? ਕਹਿੰਦੇ ਹਾਂ। ਕਹਿੰਦੀ ਠੀਕ ਆ ਮਹਾਰਾਜ, ਸੱਤ ਵਚਨ, ਪਰ ਜਨਮ ਤੁਹਾਨੂੰ ਕਿਹਨੇ ਦਿੱਤਾ ਹੈ?
ਸਹੀ। ਹੂੰ।
ਜਨਮ ਜਨਾਨੀ ਨੇ ਦਿੱਤਾ ਕਿ ਉੱਪਰੋਂ ਡਿੱਗੋਂ ਕਿਸੇ ਪਸ਼ੂ ਨੇ ਜਨਮ ਦਿੱਤਾ ਹੈ?
ਹੂੰ। ਸਹੀ ਗੱਲ ਹੈ ਜੀ।
ਅੜ ਗਏ ਸਾਧ, ਹੁਣ ਕਿੱਥੋਂ ਕਹਿਣ ਕੁਛ।
ਹੂੰ।
ਕਹਿੰਦੀ ਜੇ ਤਾਂ ਤੁਸੀਂ ਜਨਾਨੀ ਤੋਂ ਪੇਟ ਤੋਂ ਬਿਨਾਂ ਜਨਮ ਲਿਆ ਨਾ, ਫਿਰ ਤਾਂ ਮੈਂ ਮੰਨਾਂਗੀ। ਕਹਿੰਦੀ ਜਿਹੜੀ ਜਨਾਨੀ ਹੈ, ਇਹ ਜਨਨੀ ਹੈ, ਪਰਮਾਤਮਾ ਨੇ ਭੇਜੀ ਹੈ। ਸੰਤ ਮਹਾਤਮਾ ਗੁਰੂ ਵੱਡੇ ਯੋਧੇ ਮਹਾਬਲੀ ਇਹ ਪੈਦਾ ਹੁੰਦੇ ਹੈ। ਕਹਿੰਦੀ ਸਾਡੀ ਤੁਸੀਂ ਇੰਨੀ ਨਿਆਦਰੀ ਕਿਉਂ ਕਰਦੇ ਹੋ?
ਹੂੰ।
ਇਸਤਰੀ ਜਾਮੇ ਦੀ ਕਾਹਤੋਂ ਨਿਆਦਰੀ ਕਰਦੇ ਹੋ? ਕਹਿੰਦੀ ਕ੍ਰਿਸ਼ਨ ਦੇ ਨਾਲ ਕਿੰਨੀਆਂ ਸੀਗੀਆਂ, ਤਿੰਨ ਸੌ ਸੱਠ ਗੋਪੀ ਸੀ।
ਹਾਂ।
ਤੇ ਕਹਿੰਦੀ ਜੇ ਮੈਂ ਇੱਕ ਜਨਾਨੀ ਇਹਦੇ ਨਾਲ ਫਿਰਦੀ ਹਾਂ, ਇਹਦੀ ਇਸਤਰੀ ਆ, ਪਤੀ ਹੈ ਮੇਰਾ ਇਹ, ਮੈਂ ਇਹਦੀ ਸੇਵਾ ਕਰਦੀ ਹਾਂ।
ਹਾਂ।
ਸੰਤ ਮਹਾਤਮਾ ਵੀ ਚੁੱਪ ਕਰ ਗਏ ਵੀ ਇਹ ਤਾਂ ਵੀ ਹਾਂ ਵੀ ਵਾਕਈ ਭਗਤਣੀ ਆ।
ਹੂੰ।
ਤੇ ਉਹ ਕਹਿਣ ਲੱਗੇ ਤੁਸੀਂ ਹੋਰ ਪ੍ਰੀਖਿਆ ਲੈ ਲਓ ਜੇ ਕਿਸੇ ਤੁਹਾਨੂੰ ਸ਼ੱਕ ਪੈਂਦੀ ਹੈ।
ਸਹੀ।
ਉਹ ਕਹਿਣ ਲੱਗੇ ਨਹੀਂ ਮਾਤਾ, ਸਾਥੋਂ ਗਲਤੀ ਹੋ ਗਈ। ਉਹ ਕਹਿੰਦੀ ਜਨਨੀ ਨੂੰ ਨਾ ਕਦੇ ਵਾਸਤੇ ਨਫ਼ ਨਫ਼ਰਤ ਕਰੋ ਵੀ ਇਹ ਠੀਕ ਨਹੀਂ।
ਹੂੰ। ਹੂੰ।
ਉਹਨਾਂ ਨੇ ਜਾ ਕੇ ਆਪਦੇ ਜਿਹੜਾ ਗੁਰੂ ਸੀ ਵੱਡਾ ਸੰਤਾਂ ਨੂੰ ਦੱਸਿਆ ਵੀ ਐਂ ਕਰਕੇ ਉੱਥੇ ਇੱਕ ਸੰਤ ਬੈਠਿਆ, ਇੱਕ ਉਹਦੇ ਨਾਲ ਸਾਧਨੀ ਹੈ।
ਸਹੀ।
ਤੇ ਕਹਿੰਦੇ ਜੀ ਵੀ ਇਸ ਤਰ੍ਹਾਂ ਦੀ ਆਹ ਗੱਲ ਕਹੀ ਸਾਨੂੰ, ਉਹਨੇ ਆਹ ਜਵਾਬ ਦਿੱਤਾ। ਉਹ ਕਹਿੰਦਾ ਠੀਕ ਆ।
ਹੂੰ।
ਉਹਨੇ ਭਾਈ ਜਦੋਂ ਧਿਆਨ ਲਾ ਕੇ ਦੇਖਿਆ, ਕਹਿੰਦਾ ਦੇਖਿਓ ਮੁੜ ਕੇ ਨਾ ਨੂੰ ਆਹ ਗੱਲ ਕਹਿ ਦਿਓ।
ਹੂੰ।
ਉਹ ਤਾਂ ਭਗਤਣੀ ਆ, ਭਗਤਣੀ ਪਰਮਾਤਮਾ ਦੀ ਬਹੁਤ ਤਪੱਸਿਆ ਕਰਨ ਵਾਲੀ ਜਨਾਨੀ ਹੈ, ਆਪਦੇ ਪਤੀ ਦੀ ਸੇਵਾ ਕਰਦੀ ਹੈ। ਜੋ ਕਹਿੰਦਾ ਜਨਾਨੀ ਪਤੀ ਦੀ ਸੇਵਾ ਨਹੀਂ ਕਰਦੀ, ਲੱਖਾਂ ਤੀਰਥਾਂ 'ਤੇ ਵਗ ਜੇ, ਕਿਤੇ ਵਗ ਜੇ, ਉਹਨੂੰ ਕੋਈ ਫਲ ਨਹੀਂ ਮਿਲਦਾ। ਉਹਦਾ ਪ ਤੀਵੀਂ ਦਾ ਪਤੀ ਵੀ ਪਰਮਾਤਮਾ ਹੈ।
ਹਾਂ।
ਕਿਉਂ ਜਿਹੜਾ ਉਸ ਪਤੀ ਨੂੰ ਤਾਂ ਵਿਛੋੜਤਾ, ਹੋਰਾਂ ਦੇ ਪੈਰ ਪੂਜਦੀ ਫਿਰਦੀ ਆ, ਕਹਿੰਦਾ ਕੁਛ ਨਹੀਂ ਮਿਲਣਾ, ਉਹਨੂੰ ਕੁਛ ਨਹੀਂ ਕਹਿਣਾ। ਉਹ ਆਪਦੇ ਪਤੀ ਦੀ ਸੇਵਾ ਕਰਦੀ ਹੈ ਅਤੇ ਉਹਦੇ ਮਨ ਦੇ ਵਿੱਚ ਚਾਹਨਾ ਹੈ, ਉਹ ਭਗਤਣੀ ਹੈ। ਕਹਿੰਦਾ ਸਾਧਨੀ ਨਾ ਕਹੋ ਉਹਨੂੰ, ਰਾਣੀ ਹੈ,
ਹੂੰ।
ਗਗਨੌਰ ਗੜ੍ਹ ਦੀ ਰਾਣੀ ਹੈ। ਕਹਿੰਦਾ ਰਾਜਾ ਇਹ ਜਿਹੜਾ ਆਹ ਸਾਧ ਬਣਿਆ ਫਿਰਦਾ ਹੈ ਗਗਨੌਰ ਗੜ੍ਹ ਦਾ।
ਅੱਛਾ ਜੀ। ਹੂੰ।
ਕਹਿੰਦਾ ਰਾਜ ਛੱਡ ਕੇ ਇੱਧਰ ਆਇਆ ਵਾ, ਉਹ ਰਾਣੀ ਹੈ। ਸੱਤ ਗਿਆਰਾਂ ਰਾਣੀਆਂ ਸੀ, ਬਾਕੀ ਨਹੀਂ ਆਈਆਂ। ਇਹਨੇ ਕਿਹਾ ਵੀ ਮੇਰਾ ਪਤੀ ਹੈ, ਮੈਂ ਤਾਂ ਇਹਦੇ ਨਾਲ ਹੀ ਆ।
ਹੂੰ।